ਦੋ ਐਸੇ ਜਲਾਦ ਸਨ ਜਿਹੜੇ ਬਜੀਦੇ ਦੀ ਕੈਦ ਵਿੱਚ ਬੰਦ ਸਨ। ਉਹਨਾਂ ਨੂੰ ਕਹਿੰਦੇ ਤੁਹਾਨੂੰ ਰਿਹਾ ਕੀਤਾ ਜਾਏਗਾ ਤੇ ਤੁਸੀਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰੋ। ਸਾਹ ਰਗਾਂ ਵੱਢੀਆਂ ਗਈਆਂ, ਫਿਰ ਉਹਨਾਂ ਦੀਆਂ ਸਾਹ ਰਗਾਂ ਵੱਢ ਕੇ ਸ਼ਹੀਦ ਕੀਤਾ ਗਿਆ ਸਾਹਿਬਜ਼ਾਦਿਆਂ ਨੂੰ। ਤੇ ਗੁਰਮੁਖ ਪਿਆਰਿਓ, ਜਦੋਂ ਤੇਰਾਂ ਪੋਹ ਦੀ ਸ਼ਾਮ ਪੈਂਦੀ ਹੈ ਨਾ, ਸਾਹਿਬਜ਼ਾਦੇ ਵਾਪਸ ਨਹੀਂ ਜਾਂਦੇ। ਮੋਤੀ ਮਹਿਰਾ ਦੁੱਧ ਪਿਲਾਉਣ ਵਾਸਤੇ ਆਉਂਦਾ ਮਾਤਾ ਗੁਜਰ ਕੌਰ ਨੂੰ। ਤੇ ਪਿਆਰਿਓ, ਉਹ ਸਮਾਂ ਕੈਸਾ ਹੋਣਾ, ਮਾਤਾ ਨੂੰ ਦੁੱਧ ਪਿਆਉਣ ਵਾਸਤੇ ਜਦੋਂ ਮੋਤੀ ਮਹਿਰਾ ਆਉਂਦਾ ਨਾ,
ਵਾਹ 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 ਵਾਹ।
ਮਾਂ ਪੁੱਛਦੀ ਹੈ, ਮੋਤੀਆ ਅੱਜ ਮੇਰੇ ਪੋਥਰੇ ਨਹੀਂ ਆਏ।
ਵਾਹ
ਅੱਗੇ ਸਭਾ ਸਮਾਪਤ ਹੁੰਦੀ ਹੈ, ਪੋਥਰੇ ਆ ਜਾਂਦੇ।
ਵਾਹ।
ਰਹਿ ਨਾ ਹੋਇਆ ਮੋਤੀ ਮਹਿਰੇ ਤੋਂ, ਕਹਿੰਦਾ ਮਾਤਾ ਜੀ ਦੁੱਧ ਛਕ ਲਓ।
ਵਾਹ।
ਮੋਤੀ ਪੁੱਤਰਾ, ਪਹਿਲਾਂ ਸਾਹਿਬਜ਼ਾਦਿਆਂ ਦੀ ਖਬਰ ਦੱਸ।
ਵਾਹ।
ਤੇ ਫਿਰ ਗੁਰਮੁਖ ਪਿਆਰਿਓ ਕੀ ਕਹਿੰਦਾ ਮੋਤੀ ਮਹਿਰਾ, ਸੁਣੇ ਪਿਆਰ ਦੇ ਨਾਲ। ਮਾਤਾ ਟੁੱਟ ਗਏ ਮਾਲਾ ਦੇ ਤੇਰੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸ। ਮਾਤਾ ਟੁੱਟ ਗਏ ਮਾਲਾ ਦੇ ਤੇਰੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਮਾਤਾ ਟੁੱਟ ਗਏ
ਮਾਲਾ ਦੇ ਤੇਰੇ ਮੋਤੀ,
ਮੋਤੀ ਮਹਿਰਾ ਰੋ ਰੋ, ਮਾਤਾ ਟੁੱਟ ਗਏ ਮੋਤੀ ਮਹਿਰਾ
ਰੋ ਰੋ ਮਾਤਾ ਟੁੱਟ ਗਏ ਮਾਲਾ ਦੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਮਾਤਾ ਟੁੱਟ ਗਏ ਮਾਲਾ ਦੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ।
ਮਾਤਾ ਜੀ ਜ਼ਾਲਮਾਂ ਨੇ ਸ਼ਹੀਦ ਕਰ ਦਿੱਤੇ ਸਾਹਿਬਜ਼ਾਦੇ। ਇਹ ਗੱਲ ਜਦੋਂ ਮਾਤਾ ਗੁਜਰ ਕੌਰ ਜੀ ਨੇ ਸੁਣੀ ਤੇ ਗੁਰਮੁਖ ਪਿਆਰਿਓ ਅੱਜ।